ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my vlog. ਤੇ ਧੁੱਪ ਬਹੁਤ ਜ਼ਿਆਦਾ ਲੱਗੀ ਹੋਈ ਆ। ਸੋ ਸੈਚਰਡੇ ਆ ਅੱਜ, ਸੋ ਲਾਸਟ ਡੇ ਹੈਗਾ ਵਾ। ਸੋ ਆਪਣੇ ਕੋਲ ਹੈਗੇ ਨੇ ਇੱਕ ਦੋ ਕੰਮ ਜਿਹੜੇ ਜ਼ਰੂਰੀ ਕਰਨ ਵਾਲੇ ਨੇ, ਪੈਂਡਿੰਗ ਸੀ। ਸੋ ਕਿੰਨੇ ਦਿਨਾਂ ਦਾ ਟਾਈਮ ਦਿੱਤਾ ਸੀ, ਉਹ ਅੱਜ ਕਰਾਂਗੇ ਟਰਾਈ ਕੀ ਹੋ ਜੇ। ਸੋ ਬਾਕੀ ਕਿੰਨੇ ਚਿਰਾਂ ਬਾਅਦ ਜਿਹੜਾ ਅੱਜ ਮੈਂ ਵਲੋਗ ਸ਼ੇਅਰ ਕਰਨ ਲੱਗਾ ਵਾਂ। ਕਿੰਨੇ ਚਿਰ, ਮਤਲਬ ਕਿ ਦਸ ਤਰੀਕ ਸੀ, ਅੱਜ ਹੋ ਗਈ ਆ ਇੱਕੀ ਤਰੀਕ ਹੋ ਗਈ ਆ। ਸੋ ਲਗਭਗ ਦਸ ਦਿਨਾਂ ਤੋਂ ਬਾਅਦ ਹੀ ਮਤਲਬ ਕਿ ਇਹ ਵਲੋਗ ਸ਼ੇਅਰ ਹੋਣ ਲੱਗਾ ਵਾ। ਅਤੇ ਕੁਛ ਰੀਜਨ ਸੀ ਜਿਹਦੇ ਕਰਕੇ ਨਹੀਂ ਸੀ ਵਲੋਗ ਬਣਾ ਪਾ ਰਿਹਾ ਸੀ। ਸੋ ਮਤਲਬ ਕਿ ਅੰਦਰ ਹੀ ਅੰਦਰ ਜਿਹੜੀ ਨਾ ਇੱਕ ਚੀਜ਼ ਜਿਹੜੀ ਮੈਨੂੰ ਜਿਹੜੀ ਅੰਦਰ ਅੰਦਰ ਖਾਈ ਜਾ ਰਹੀ ਸੀਗੀ, ਪ੍ਰੋਬਲਮ ਸੀ, ਠੀਕ ਹੈ, ਉਹਦੇ ਕਰਕੇ ਜਿਹੜਾ ਮੈਂ ਵਲੋਗ ਨਹੀਂ ਬਣਾ ਪਾ ਰਿਹਾ ਸੀ। ਅਤੇ ਇਸ ਕਰਕੇ ਬਟ ਹੁਣ ਜਿਹੜਾ ਵਲੋਗ ਜਿਹੜਾ ਮੈਂ ਅੱਜ ਸ਼ੇਅਰ ਕਰਾਂਗਾ, ਕਿ ਵਜ੍ਹਾ ਵੀ ਦੱਸਾਂਗਾ ਕੀ ਵਜ੍ਹਾ ਸੀ ਅਤੇ ਜਿਹਦੇ ਕਰਕੇ ਵਲੋਗ ਨਹੀਂ ਸੀ ਬਣਾਇਆ, ਅਤੇ ਬਾਕੀ ਆਪਾਂ ਗੱਲਾਂ ਵੀ ਕਰਾਂਗੇ। ਸੋ ਅੱਜ ਤਰੀਕ ਹੈਗੀ ਆ ਇੱਕੀ। ਅੱਜ ਦਾ ਦਿਨ ਜਿਹੜਾ ਸੀ ਮੇਰੇ ਵਾਸਤੇ ਜਿਹੜਾ ਲਗਭਗ ਬਹੁਤ ਹੀ ਜਿਹਨੂੰ ਕਹਿੰਦੇ ਕਿ ਮਾੜਾ ਸੀ। ਪਿਛਲੇ ਦਿਨਾਂ ਦੀ ਗੱਲ ਕਰ ਰਿਹਾ ਹਾਂ। ਸੋ ਉਹ ਸ਼ੇਅਰ ਕਰਾਂਗਾ ਕਿ ਜਿਹਦੇ ਕਰਕੇ ਪਿਛਲੀਆਂ ਜਿਹੜੀਆਂ ਗੱਲਾਂ ਹੋਈਆਂ ਵਾ, ਸੋ ਉਹਨਾਂ ਗੱਲਾਂ ਕਰਕੇ ਜਿਹੜਾ ਸੀ ਪ੍ਰੋਬਲਮਸ ਆ ਰਹੀ ਸੀ ਅਤੇ ਰਾਤ ਵੀ ਸਾਰੀ ਦਿਹਾੜੀ ਸੁੱਤਾ ਨਹੀਂ, ਇਹ ਖਿਆਲ ਆਉਂਦੇ ਸੀ, ਬਟ ਜਿਹਦੇ ਕਰਕੇ ਐਨਰਜੀ ਵੀ ਖਤਮ ਹੋਈ ਜਾ ਰਹੀ ਸੀ। ਸੋ ਆਪਣਾ ਕੋਨਫੀਡੈਂਸ ਵੀ ਜਿਹੜਾ ਵੀ ਲੋ ਹੋਈ ਜਾ ਰਿਹਾ ਸੀ, ਬਟ ਉਹ ਗੱਲਾਂ ਜਿਹੜੀਆਂ ਅੰਦਰ ਹੀ ਅੰਦਰ ਖਾਈ ਜਾ ਰਹੀਆਂ ਸੀ। ਇਸ ਕਰਕੇ ਹੁਣ ਜਿਹੜਾ ਵਾ ਵਲੋਗ ਮੈਂ ਕੰਟੀਨਿਊ ਕਰਾਂਗਾ। ਸੋ ਗੱਲਾਂ ਵੀ ਕਰਾਂਗੇ, ਕੰਮ ਵੀ ਕਰਾਂਗੇ ਆਪਾਂ। ਸੋ ਜਿਹੜੇ ਮੇਰੇ ਵੀਰ ਭਰਾ ਵਿਹਲੇ ਨੇ ਹਜੇ, ਠੀਕ ਹੈ ਨਾ, ਸੋ ਆਸ਼ਕੀ ਉਸ਼ਕੀ ਦੇ ਚੱਕਰਾਂ 'ਚ ਨਾ ਪਿਆ ਕਰੋ, ਕੰਮ ਕਾਜ ਕਰਿਆ ਕਰੋ। ਸੋ ਆਸ਼ਕੀ ਦੀ ਕਹਾਣੀ ਵੀ ਤੁਹਾਨੂੰ ਦੱਸਾਂਗੇ ਅੱਜ, ਠੀਕ ਹੈ ਨਾ। ਸੋ ਮੇਰੇ ਨਾਲ ਵੀ ਇਹ ਚੀਜ਼ ਹੋਈ ਹੈ, ਸੋ ਆਪਣਾ ਐਕਸਪੀਰੀਅੰਸ ਵੀ ਸ਼ੇਅਰ ਕਰਾਂਗਾ ਅੱਜ, ਕਿਉਂਕਿ ਖੁੱਲ੍ਹ ਕੇ ਗੱਲ ਕਰਨੀ ਨਾ ਅੱਜ, ਕਿਉਂਕਿ ਸਭ ਕੁਛ ਖੁੱਲ੍ਹ ਕੇ ਗੱਲ ਕਰਾਂਗੇ, ਕੋਈ ਉਹ ਨਹੀਂ ਹੈਗਾ ਆਪਣੇ ਨੂੰ, ਠੀਕ ਹੈ ਜੀ। ਸੋ ਆਪਣਾ ਲਾਈਫ ਦਾ ਐਕਸਪੀਰੀਅੰਸ ਹੈ ਉਹ ਸ਼ੇਅਰ ਵੀ ਜ਼ਰੂਰ ਕਰਾਂਗਾ ਤੁਹਾਡੇ ਨਾਲ। ਸੋ ਅੱਜ ਇੱਕੀ ਸਤੰਬਰ ਆ, ਯਾਨੀ ਕਿ ਇੱਕ ਮਹੀਨਾ ਅਤੇ ਪੰਦਰਾਂ ਦਿਨ ਉੱਤੇ। ਸੋ ਕਿਵੇਂ ਦੀ ਜਿਹੜੀ ਸੀ ਆਪਣੀ ਜਿਹੜੀ ਸੀ ਲਾਈਫ ਸੀ ਜਿਹੜੀ ਕਿਵੇਂ ਜਿਹੜੀ ਆ ਉਹ ਖਰਾਬ ਹੋਈ। ਕਹਿੰਦਾ ਭਾਵ ਕਿ ਪਹਿਲਾਂ ਆਪਾਂ ਨਾ ਸੁਣਿਆ ਸੀ, ਜਿੱਦਾਂ ਸਿਆਣਿਆਂ ਕੋਲ ਸੁਣਦੇ ਸੀ ਨਾ ਕਿ ਦੁਨੀਆ 'ਤੇ ਜਿਹੜੇ ਆ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਨੇ, ਇੱਕ ਚੰਗਾ, ਇੱਕ ਮਾੜਾ। ਬਟ ਮੇਰਾ ਜਿਹੜਾ ਆਪਦਾ ਐਕਸਪੀਰੀਅੰਸ ਆ, ਜਿਹੜਾ ਵੇਖਿਆ ਵਾ ਕੁਛ ਸਾਲਾਂ ਦੇ ਵਿੱਚ, ਠੀਕ, ਪਰ ਉਹਦੇ ਵਿੱਚ ਇਹ ਇਹ ਵੀ ਇੱਕ ਨਵੀਂ ਚੀਜ਼ ਐਡ ਹੋਈ ਹੈ ਕਿ ਚੰਗੇ ਵੀ ਹੁੰਦੇ ਨੇ ਅਤੇ ਮਾੜੇ ਵੀ ਹੁੰਦੇ ਨੇ। ਇਹ ਜ਼ਰੂਰ ਚੰਗੇ ਉਹ ਹੁੰਦੇ ਨੇ ਜਿਹੜੇ ਹਰ ਟਾਈਮ ਕਿਸੇ ਦਾ ਭਲਾ ਜਾਂ ਕੁਛ ਚੰਗਾ ਕੰਮ ਕਰਦੇ ਹਨ, ਉਹ ਚੰਗੇ ਹੁੰਦੇ ਨੇ। ਮਾੜੇ ਉਹ ਹੁੰਦੇ ਨੇ ਜਿਹੜਾ ਸਿਰਫ ਆਪਣਾ ਸੋਚਦੇ ਨੇ, ਠੀਕ ਹੈ, ਮਤਲਬ ਵਾਸਤੇ, ਠੀਕ ਹੈ ਨਾ, ਇੱਕ ਕਹਿ ਲਓ ਕਿ ਫੇਕ ਰਿਲੇਸ਼ਨ ਜਿਹਨੂੰ ਕਹਿ ਸਕਦੇ ਹਾਂ ਉਹ ਹੁੰਦੇ। ਅਤੇ ਜਿਹੜਾ ਐਕਸਪੀਰੀਅੰਸ ਲੈ ਕੇ ਆਇਆ ਅੱਗੇ ਕਿ ਹਾਂ ਵੀ ਚੰਗੇ ਮਾੜੇ ਤੋਂ ਇਲਾਵਾ ਉਹ ਵੀ ਹੁੰਦੇ ਨੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਫੁੱਦੂ। ਹਾਂ, ਸੋ ਫੁੱਦੂ ਲੋਕ ਵੀ ਹੁੰਦੇ ਨੇ। ਫੁੱਦੂ ਲੋਕ ਉਹ ਹੁੰਦੇ ਨੇ, ਅਤੇ ਕਹਿਣ ਦਾ ਭਾਵ ਹੈ ਕਿ ਜਿਹੜਾ ਚੰਗਾ ਵੀ ਕਰਦੇ ਨੇ, ਮਾੜਾ ਵੀ ਕਰਦੇ ਨੇ, ਠੀਕ ਹੈ, ਆਪਣੇ ਮਤਲਬ ਵਾਸਤੇ। ਫਿਰ ਆਪਣਾ ਚੰਗਾ ਕਰਨ ਨਾਲ, ਮਾੜਾ ਕਰਨ ਦੇ ਨਾਲ, ਕਿਸੇ ਦਾ ਸੋਚਣ ਨਾਲ ਫਿਰ ਖੁਦ ਆਪਣਾ ਹੀ ਮਾੜਾ ਕਰ ਲੈਂਦੇ ਨੇ, ਠੀਕ ਹੈ ਨਾ। ਮਤਲਬ ਕਿ ਇੱਕ ਮੇਰੇ ਕੋਲ ਤਾਂ ਇਹੀ ਹੈ ਪਰਿਭਾਸ਼ਾ। ਅਗਰ ਤੁਹਾਡੇ ਕੋਲ ਕੋਈ ਐਗਜ਼ੈਂਪਲ ਹੋਏ ਤਾਂ ਸ਼ੇਅਰ ਜ਼ਰੂਰ ਕਰਿਓ ਕਮੈਂਟ ਦੇ ਵਿੱਚ। ਫੁੱਦੂ ਉਹ ਇਨਸਾਨ ਆ ਕਿ ਜਿਹੜਾ ਇੱਕ ਵਾਰੀ ਗਲਤੀ ਕਰਦਾ ਵਾ, ਠੀਕ ਹੈ, ਦੂਜੀ ਵਾਰੀ ਫਿਰ ਗਲਤੀ ਕਰ ਲੇ, ਯਾਨੀ ਕਿ ਉਹਨੂੰ ਕਹਿੰਦੇ ਨਾ ਆਪਣੇ ਪੈਰ 'ਤੇ ਆਪੇ ਕੁਲਹਾੜੀ ਮਾਰਨੀ, ਉਸ ਇਨਸਾਨ ਨੂੰ ਆਪਾਂ ਫੁੱਦੂ ਕਹਿ ਸਕਦੇ ਹਾਂ। ਚਲੋ, ਬਾਕੀ ਤਿਆਰੀ ਆਪਣੀ ਹੋ ਗਈ ਆ, ਬ੍ਰੇਕਫਾਸਟ ਕਰ ਲਿਆ ਵਾ, ਟਾਈਮ ਸਾਢੇ ਨੌ ਪੌਣੇ ਦਸ ਹੋਣ ਲੱਗੇ ਨੇ। ਸੋ ਅੱਜ ਆਪਣੇ ਕੋਲ ਜਿਹੜੀਆਂ ਨੇ ਬੈਂਕ ਦੀਆਂ ਦੋ ਕਾਲਾਂ ਹੈਗੀਆਂ ਨੇ, ਬਹੁਤ ਜ਼ਰੂਰੀ ਨੇ। ਅਤੇ ਬਾਕੀ ਜਿਹੜੇ ਵਲੋਗਸ ਦੇਖਦੇ ਨੇ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਤੁਹਾਡੇ ਇੱਕ ਸਬਸਕ੍ਰਾਈਬ ਦੇ ਨਾਲ ਮੇਰਾ ਹੌਸਲਾ ਵੱਧ ਜਾਂਦਾ ਵਾ, ਸੋ ਐਨਰਜੀ ਜਿਹੀ ਮਿਲਦੀ ਆ। ਸੋ ਕਿੰਨੇ ਦਿਨ ਹੋ ਗਏ ਸੀ ਕੋਈ ਸਬਸਕ੍ਰਿਪਸ਼ਨ ਨਹੀਂ ਸੀ ਹੈਗੀ, ਕਿਉਂਕਿ ਮੈਂ ਵੀ ਮੇਰੇ ਵੱਲੋਂ ਵੀ ਢਿੱਲ ਸੀ, ਮੈਂ ਕੋਈ ਵਲੋਗ ਨਹੀਂ ਸੀ ਸ਼ੇਅਰ ਕਰ ਰਿਹਾ। ਸੋ ਹੁਣ ਤੁਹਾਨੂੰ ਜਿਹੜਾ ਵਾ ਮਤਲਬ ਕਿ ਅੱਜ ਕੰਮ ਵੀ ਆਪਾਂ ਕਰਨਾ ਵਾ, ਸੋ ਗੱਲਾਂ ਵੀ ਕਰਨੀਆਂ ਨੇ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਬਣੇ ਰਹੋ ਅਤੇ ਚੱਲੀਏ ਹੁਣ ਫਿਰ ਕੰਮ ਨੂੰ, ਧੁੱਪ ਬਹੁਤ ਜ਼ਿਆਦਾ ਲੱਗ ਗਈ ਆ। ਚੰਗਾ ਅੰਮਾ, ਚੱਲਿਆ, ਗੇਟ ਬੰਦ ਕਰ ਲਿਓ। ਸੋ ਆਪਾਂ ਨਿਕਲ ਗਏ ਹੁਣ ਫੀਲਡ 'ਤੇ, ਅਤੇ ਆਪਣੇ ਕੋਲ ਫਸਟ ਕੰਪਲੇਨ ਜਿਹੜੀ ਹੈਗੀ ਉਹ ਨੈਟਵਰਕਿੰਗ ਦੀ ਹੈਗੀ ਆ। ਸੋ ਪ੍ਰਿੰਟਰ ਇੰਸਟਾਲ ਕਰਨਾ ਹੈਗਾ ਵਾ ਅਤੇ ਜਾ ਰਹੇ ਆਪਾਂ ਅਲੀਵਾਲ ਰੋਡ। ਸੋ ਇੱਧਰੋਂ ਦੀ ਆਪਾਂ ਜਾਵਾਂਗੇ, ਡੇਰਾ ਰੋਡ ਥਾਣੀ ਆਏ ਹਾਂ, ਸੋ ਪੁਲ ਦੇ ਹੇਠਾਂ ਇੱਧਰੋਂ ਦੀ ਹੋ ਜਾਂਗੇ। ਅਤੇ ਸਮਾਨ ਵਗੈਰਾ ਵੀ ਆਪਾਂ ਸਭ ਕੁਛ ਲੈ ਲਿਆ ਵਾ ਨਾਲ। ਸੋ ਆ ਪਹੁੰਚ ਗਏ ਆਪਾਂ ਸਾਈਟ 'ਤੇ ਅਤੇ ਜਾ ਕੇ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਵਾ, ਕਿਉਂਕਿ ਹੋਰ ਵੀ ਅੱਜ ਨੈਟਵਰਕਿੰਗ ਦੀ ਕਾਲ ਆ ਅਤੇ ਆਪਣੀ ਸਾਈਟ ਆ ਗਈ ਆ।
ਇੱਥੇ ਕਰਦੀ ਆਪਾਂ ਲੋਕ। ਤੇ ਇਹ ਹੈ ਵਾ ਪ੍ਰਿੰਟਰ ਜਿਹੜਾ ਤਿੰਨ ਸੌ ਉਨੱਤੀ ਮਾਡਲ ਹੈਗਾ ਵਾ, ਜਿਹੜਾ ਆਇਆ ਵਾ ਇੰਸਟਾਲੇਸ਼ਨ ਵਾਸਤੇ। ਸੋ ਇਹਨੂੰ ਹੁਣ ਆਪਾਂ ਜਿਹੜਾ ਵਾ ਪ੍ਰਿੰਟਰ ਇੰਸਟਾਲ ਕਰਾਂਗੇ, ਸੋ ਨੈਟਵਰਕਿੰਗ ਦੇ ਥਰੂ, ਤਾਂ ਕਿ ਸਾਰੇ ਸਿਸਟਮ ਦੇ ਨਾਲ ਜਿਹੜਾ ਵਾ ਕਲਾਇੰਟ ਦੇ ਨਾਲ ਸ਼ੇਅਰ ਹੋ ਜੇ। ਤੇ ਆਹ ਸਮਾਨ ਜਿਹੜਾ ਇਹਦੇ ਨਾਲ ਹੁੰਦੀ ਆ, ਅਸੈਸਰੀ ਕੇਬਲ ਵਗੈਰਾ ਹੁੰਦੀ ਆ। ਸੋ ਪੈਕਿੰਗ ਆਉਂਦਾ ਵਾ। ਸੋ ਟੋਨਰ ਕਮਰਸ਼ੀਅਲ ਪ੍ਰਿੰਟਰ ਹੈਗਾ ਵਾ। ਸੋ ਇਹਨੂੰ ਇੰਸਟਾਲ ਕਰਕੇ ਦੇਖਦੇ ਹਾਂ। ਜਿਹੜੀ ਆ ਪ੍ਰਿੰਟਰ ਇੰਸਟਾਲ ਕਰਤਾ ਨੈਟ ਲੈਨ ਕੇਬਲ ਦੇ ਥਰੂ, ਤੇ ਇਧਰੋਂ ਲੈਨ ਕੇਬਲ ਜਿਹੜੀ ਪਾਈ ਹੋਈ ਆ ਤਾਂ ਕਿ ਸੇਫ ਰਹੇ। ਦਾ ਕੰਮ ਤੇ ਹੋ ਗਿਆ, ਨੈਟਵਰਕਿੰਗ ਦਾ ਕੰਮ ਸੀ, ਪ੍ਰਿੰਟਰ ਇੰਸਟਾਲ ਕਰਨਾ ਸੀ। ਤਾਂ ਫੋਨ ਤੇ ਫੋਨ ਆਈ ਜਾਣ ਡੇ ਨੇ ਹੁਣ, ਤੇ ਹੁਣ ਚੱਲੇ ਆਪਾਂ ਨੈਕਸਟ ਕਾਲ ਤੇ। ਸੋ ਟਾਈਮ ਹੀ ਇੱਕ ਵੱਜ ਗਿਆ ਵਾ, ਲੰਚ ਟਾਈਮ ਦਾ ਵੀ ਹੋ ਗਿਆ ਵਾ, ਬਟ ਇਹ ਕੰਮ ਵੀ ਜ਼ਰੂਰੀ ਆ। ਸੋ ਚੱਲਦੇ ਆਪਾਂ ਨੈਕਸਟ ਕਾਲ ਤੇ ਹੁਣ। ਸੋ ਲੰਚ ਟਾਈਮ ਹੋ ਗਿਆ ਸੀ, ਭੁੱਖ ਵੀ ਬਹੁਤ ਜ਼ਰੂਰ ਜ਼ੋਰ ਦੀ ਲੱਗੀ ਹੋਈ ਆ। ਸੋ ਟਿਫਨ ਲਿਆਂਦਾ ਵਾ, ਬਟ ਟਿਫਨ ਨਹੀਂ ਖੋਲ੍ਹਿਆ, ਸੋ ਇਸ ਕਰਕੇ ਪਹਿਲਾਂ ਹੀ ਆਪਾਂ ਨਾਨ ਮੰਗਵਾ ਲਿਆ ਸੀ ਤੇ ਹੁਣ ਨਾਨ ਖਾਣ ਲੱਗੇ ਆ। ਸੋ ਇੱਕੋ ਹੀ ਨਾਨ ਕਾਫੀ ਆ, ਬਹੁਤ ਵੱਡਾ ਵਾ। ਸੋ ਇਹ ਚਨੇ ਆ, ਸੋ ਇਹ ਆ ਗਿਆ ਵਾ ਪਿਆਜ਼ ਵਗੈਰਾ ਕੱਟਾ, ਤੇ ਐਕਸਟਰਾ ਚਨੇ ਹੈਗੇ ਨੇ। ਸੋ ਬਹੁਤ ਵਧੀਆ ਡਿਸਪਲੇ ਆ। ਸੋ ਲੰਚ ਕਰਕੇ ਆਪਾਂ ਹੁਣ ਤੁਰ ਪਏ ਆ ਕੰਪਲੇਨ ਤੇ। ਉੱਧਰ ਇੰਜੀਨੀਅਰ ਵੀ ਆ ਗਿਆ ਵਾ, ਸੋ ਵੇਟ ਕਰਦੇ ਪਏ ਨੇ। ਸੋ ਇਹ ਏ ਟੀ ਐਮ ਕਾਲ ਹੈਗੀ ਆ ਸੋ ਨੈਟਵਰਕਿੰਗ ਦੀ। ਸੋ ਫਟਾਫਟ ਜਾ ਕੇ ਹੁਣ ਆਪਾਂ ਕੰਪਲੀਟ ਕਰਦੇ ਹਾਂ।
ਸੋ ਨੈਟਵਰਕ ਇਸ਼ੂ ਸੀ ਤੇ ਹੁਣ ਲੈਨ ਕੇਬਲ ਸਾਰੀ ਜਿਹੜੀ ਆਪਾਂ ਵਿਛਾ ਲਈ ਆ। ਸੋ ਏਟੀਐਮ ਜਿਹੜਾ ਆਫਲਾਈਨ ਆ ਰਿਹਾ ਵਾ, ਸੋ ਇਹਨੂੰ ਆਪਾਂ ਚਾਲੂ ਕਰਨਾ ਵਾ। ਉੱਧਰ ਇੰਜੀਨੀਅਰ ਵੀ ਮੇਰੇ ਨਾਲ ਆਏ ਹੋਏ ਨੇ। ਸੋ ਕੰਮ ਕਰ ਲਿਆ ਸੀ ਤੇ ਇੱਧਰ ਆਏ ਸੀ ਹੁਣ ਆਪਾਂ ਖਾਣ। ਸੋ ਇਹ ਆਪਣੇ ਬਟਾਲੇ ਦੇ ਬੇਰਿੰਗ ਕਾਲਜ ਦੇ ਸਾਹਮਣੇ ਜਿਹੜੀ ਆ ਪਾਓ ਭਾਜੀ ਬਰਗਰ ਬਹੁਤ ਮਸ਼ਹੂਰ ਆ, ਤੇ ਭਾਜੀ ਕੋ ਆਏ ਆ ਖਾਣ। ਸੋ ਪੇਟ ਪੂਜਾ ਵੀ ਹੋ ਗਈ, ਕੰਮ ਵੀ ਹੋ ਗਿਆ। ਹੁਣ ਜਾ ਰਹੇ ਆਪਾਂ ਬਟਾਲੇ ਵਾਪਸੀ, ਮਾਰਕੀਟ ਜਾਵਾਂਗੇ। ਸੋ ਸੋ ਅੱਜ ਕੰਮ ਇੰਨਾ ਕੁ ਹੀ, ਫੀਲਡ ਵਰਕ ਵੀ ਸੀ, ਸੋ ਨੈਟਵਰਕਿੰਗ ਦਾ ਹੀ ਕੰਮ ਰਿਹਾ ਅੱਜ, ਤੇ ਮਤਲਬ ਕਿ ਭੱਜ ਦੌੜ ਹੀ ਲੱਗੀ ਰਹੀ ਆ। ਫਿਰ ਆ ਕੇ ਫਿਰ ਫਿਰ ਦੁਕਾਨ ਦਾ ਵੀ ਦੇਖਣਾ ਪਿਆ। ਸੋ ਸਿਸਟਮ ਆਏ ਸੀ ਤੇ ਭਾਜੀ ਵੀ ਚਲ ਗਏ ਤੇ ਫਿਰ ਕਹੀਂ ਫਿਰ ਹੈਂਡਲ ਕਰਨਾ ਪਿਆ ਵਾ। ਤੇ ਬਾਕੀ ਚਲੋ ਕੰਮ ਹੋ ਗਿਆ ਵਾ, ਗੱਲਾਂ ਵਾਸਤੇ ਟਾਈਮ ਨਹੀਂ ਲੱਗਾ। ਕੋਈ ਨਹੀਂ, ਕਰਾਂਗੇ ਹੁਣ ਗੱਲਾਂ, ਜਿਹੜੀਆਂ ਗੱਲਾਂ ਹੀ ਕਰਨੀਆਂ ਆਪਾਂ। ਤੇ ਹੁਣ ਲੱਗੇ ਆ, ਬਸ ਵੇਟ ਕਰਦੇ ਪਏ ਆ। ਉਹ ਸ਼ਿੰਦਾ ਵੀ ਚੱਲ ਗਿਆ ਵਾ, ਉਹ ਵੀ ਸਮਾਨ ਛੱਡ ਗਿਆ, ਸ਼ਿੰਦਾ ਆਉਣ ਵਾਲਾ ਵਾ। ਤੇ ਬਸ ਹੁਣ ਅੱਠ, ਸਾਢੇ ਅੱਠ ਹੋ ਗਏ ਆ, ਭਾ ਦੀ ਵੇਟ ਕਰਦੇ ਪਏ ਆ। ਤੇ ਥਕਾਵਟ ਬਹੁ ਬਹੁਤ ਹੋ ਗਈ ਸੀ ਅੱਜ, ਭੁੱਖ ਬਹੁਤ ਜ਼ਿਆਦਾ ਜ਼ੋਰ ਦੀ ਲੱਗੀ ਸੀ। ਅਤੇ ਹੁਣ ਆਪਾਂ ਖਾ ਰਹੇ ਹਾਂ ਚਾਵਲ ਨਾਲ ਚਪਾਤੀ ਦੋ ਅਤੇ ਚਨੇ ਦੀ ਸਬਜ਼ੀ ਬਣਾਈ ਆ। ਸੋ ਉੱਧਰ ਨਿਆਣੇ ਗਏ ਨੇ ਅੰਮ੍ਰਿਤਸਰ ਅਤੇ ਥੋੜ੍ਹੀ ਜਿਹੀ ਪ੍ਰੋਬਲਮ ਆਉਣ ਡਈ ਉਹਨਾਂ ਨੂੰ।
ਲੋਕੀ ਪਤਾ ਕਰਦੇ ਆ, ਦਰਬਾਰ ਸਾਹਿਬ ਨਹੀਂ ਜਾਂਦੇ, ਦਰਸ਼ਨੀ ਦਰਵਾਜ਼ਾ ਆਂਦੇ, ਉੱਧਰ ਨਹੀਂ ਜਾਂਦੇ।
ਸੋ ਫੋਨ 'ਤੇ ਫੋਨ ਕਰੀ ਜਾਣ ਡੇ ਨੇ, ਤੰਗ ਕਰੀ ਜਾਣ ਡੇ ਨੇ।
ਅਕਾਲ ਤਖਤ ਸਾਹਿਬ ਰਸ਼ ਘੱਟ ਹੋਊਗਾ ਨਾ, ਉੱਥੇ ਮੱਥਾ ਟੇਕੋ, ਉੱਥੋਂ ਪ੍ਰਸ਼ਾਦ ਲੈ ਕੇ ਬਾਹਰ।
ਸੋ ਮੱਥਾ ਵੀ ਨਹੀਂ ਟੇਕਿਆ ਅਤੇ ਖੁਸ਼ੀ ਜਿਹੜੀ ਖੱਪਦੀ ਪਈ ਉਹਨਾਂ ਨਾਲ। ਸੋ ਸੋ ਪੇਟ ਪੂਜਾ ਕਰ ਲਈ ਸੀ ਅਤੇ ਹੁਣ ਚੱਲੇ ਆਪਾਂ ਹੁਣ ਕੋਠੇ।
ਕੋਈ ਨਹੀਂ, ਇਹ ਪਤਾ ਹੀ ਕਰ ਲੈਂਦੇ ਕਿ ਮੇਰੇ ਪਾਪਾ ਜੀ ਕਿੱਥੇ ਨੇ।
ਰੋਟੀ ਖਾ ਲਈ ਆਪਾਂ, ਚੌਲ ਬਣਾਏ ਸੀ। ਭਾਜੀ ਵੀ ਆ ਗਏ ਆ, ਦਸ ਵਜਣ ਵਾਲੇ ਆ। ਤੇ ਇੱਕ ਦੋ ਰੀਲਾਂ ਪਾਉਣੀਆਂ ਵਾ। ਕੋਠੇ ਜਾਂਦੇ ਆ, ਫਿਰ ਗੱਲਾਂ ਕਰਦੇ ਆ, ਕੋਠੇ ਦਾ ਮਾਹੌਲ ਲੈਂਦੇ ਆ।
ਤੇ ਜੇ ਪਹਿਲਾਂ ਮੈਂ ਮਰ ਗਿਆ ਪਾਪਾ, ਫਿਰ ਚਿਖਾ ਇੱਧਰ ਹੀ ਲੈ ਆਇਓ। ਪਾਪਾ, ਮੇਰੀ ਗੱਲ ਸੁਣੋ ਤੇ ਮੈਨੂੰ ਸਾੜਿਓ ਨਾ, ਮੇਰੀ ਕਬਰ ਬਣਾਇਓ।
ਖੁਸ਼ੀ ਦੇ ਪਾਪਾ ਆ ਗਏ ਆ। ਖੁਸ਼ੀ ਨੂੰ ਮੈਂ ਪਕੜ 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 ਬੋਲੀ ਜਾਣਾ ਹੁਣ ਬਸ।
ਉਹੀ ਤੇ ਸ਼੍ਰੀ ਕ੍ਰਿਸ਼ਨ।
ਉੱਪਰ ਮੌਸਮ ਠੀਕ ਹੀ ਹੈ, ਤਾਰੇ ਤੋਰੇ ਚੜ੍ਹੇ ਉੱਦਾਂ, ਬੱਦਲ ਬੁੱਦਲ ਜਿਹਾ ਮਾੜਾ ਮੋਟਾ ਬਣਿਆ ਵਾ। ਸੋ ਅੱਜ ਦਾ ਦਿਨ ਬਹੁਤ ਵਧੀਆ ਸੀ। ਸੋ ਨੈਟਵਰਕਿੰਗ ਦਾ ਕੰਮ ਸੀ, ਫੀਲਡ ਵਰਕ ਵੀ ਕੀਤਾ। ਸੋ ਭੱਜ ਦੌੜ ਹੀ ਲੱਗੀ ਰਹੀ ਅੱਜ ਤੇ। ਬਾਕੀ ਜਿਹੜੀ ਗੱਲ ਸਵੇਰੇ ਆਪਾਂ ਗੱਲ ਕਰ ਰਹੇ ਸੀ ਸੱਚ, ਹਾਂ, ਅੱਜ ਦਾ ਦਿਨ ਜਿਹੜਾ ਮੈਂ ਕਹਿਣ ਲੱਗਾ ਕਿ ਇੱਕੀ ਸਤੰਬਰ, ਅੱਜ ਤੋਂ ਇੱਕੀ ਸਤੰਬਰ ਦੋ ਹਜ਼ਾਰ ਚੌਵੀ ਅਤੇ ਦੋ ਸਾਲ ਪਿੱਛੇ ਚੱਲ ਜਾਓ ਤਾਂ ਬਹੁਤ ਡੇਂਜਰ ਸੀ, ਯਾਨੀ ਕਿ ਮੇਰੇ ਡੇਢ ਮਹੀਨਾ ਸਹੀ ਸੀ ਅਤੇ ਅੱਜ ਦੀ ਦਿਨ ਸੀ। ਮੈਨੂੰ ਨਹੀਂ ਪਤਾ ਸੀ ਕਿ ਹਾਂ ਵੀ ਮੇਰੇ ਪਿੱਠ ਪਿੱਛੇ ਕੀ ਚੱਲਦਾ ਪਿਆ ਵਾ, ਠੀਕ ਹੈ ਨਾ। ਕਿਉਂਕਿ ਇਹ ਗੱਲ ਮੈਂ ਤਾਂ ਕਰਨ ਲੱਗਾ ਵਾਂ ਕਿ ਦਸ ਤਰੀਕ ਨੂੰ ਬਾਬੇ ਦਾ ਵਿਆਹ ਸੀ। ਬਾਬੇ ਦੇ ਵਿਆਹ ਤੋਂ ਬਾਅਦ ਹੁਣ ਮੈਂ ਵਲੋਗ ਸ਼ੇਅਰ ਕਰਨ ਲੱਗਾ ਵਾਂ। ਇੰਨੇ ਦਿਨ ਮੇਰੇ ਕੋਲ ਵਲੋਗ ਨਹੀਂ ਸੀ ਬਣਦਾ ਰਿਹਾ, ਕਿਉਂਕਿ ਕੁਛ ਗੱਲਾਂ ਸੀ ਜਿਹੜੀਆਂ ਹੋ ਗਈਆਂ ਸੀ ਅਤੇ ਮੇਰਾ ਮਾਇੰਡ ਸੈਟਅਪ ਜਿਹੜਾ ਨਾ ਕਰਪ ਖਰਾਬ ਹੋ ਗਿਆ ਸੀ, ਕ੍ਰੈਸ਼ ਹੁੰਦਾ ਪਿਆ ਸੀ, ਕੁਛ ਸਮਝ ਨਹੀਂ ਲੱਗਣ ਦੀ ਪਈ ਸੀ ਕਿ ਕੀ ਕਿਵੇਂ ਕਰਾਂ, ਠੀਕ ਹੈ ਨਾ। ਕੰਮ ਵੱਲ ਧਿਆਨ ਨਹੀਂ ਲੱਗਦਾ ਪਿਆ ਸੀ। ਸੋ ਬੜੀ ਮਜਬੂਰ ਮੈਂ ਆਪਣੇ ਆਪ ਨੂੰ ਇੱਕ ਰੱਖ ਕੇ ਫਿਰ ਉਹ ਗੱਲ ਸ਼ੇਅਰ ਕਰਨ ਲੱਗਾ, ਕਿਉਂਕਿ ਮੈਂ ਕਿਤੇ ਵੀ ਜਾਂਦਾ ਸੀ ਨਾ ਅਤੇ ਕੋਈ ਪੁੱਛਦਾ ਸੀ ਹਾਲ ਚਾਲ ਜਿੱਦਾਂ ਕਿ ਬੈਕਗਰਾਊਂਡ ਬਾਰੇ, ਸੋ ਮੈਨੂੰ ਉਹਦੇ ਬਾਰੇ ਜਿਹੜਾ ਸੀ ਦੱਸਣਾ ਪੈਂਦਾ ਸੀ। ਸੋ ਮੈਨੂੰ ਇਵੇਂ ਲੱਗਦਾ ਕਿ ਮੈਂ ਜਿਹੜਾ ਮੇਰਾ ਮਤਲਬ ਕਿ ਚੀਜ਼ ਸੱਚਾਈ ਨਹੀਂ ਹੈਗੀ, ਠੀਕ ਹੈ ਨਾ, ਸੱਚ ਨਹੀਂ ਹੈਗਾ, ਮੈਂ ਉਸ ਚੀਜ਼ ਨੂੰ ਝੂਠ ਬੋਲ ਕੇ ਜਿਹੜਾ ਵਾ ਦੱਸਦਾ ਪਿਆ ਵਾਂ। ਸੋ ਆਪਣੇ ਆਪ ਨਾਲ ਜਿਹੜਾ ਇੱਕ ਮੈਂ ਇੱਕ ਫੇਕ ਚੀਜ਼ ਦੇ ਨਾਲ ਚੱਲਦਾ ਪਿਆ ਵਾਂ। ਸੋ ਮੈਨੂੰ ਨਹੀਂ ਸੀ ਪਤਾ ਕਿ ਹਾਂ ਵੀ ਮੇਰੇ ਪਿੱਛੇ ਕੀ ਕੁਛ ਚੱਲਦਾ ਪਿਆ ਵਾ। ਸੋ ਮੈਂ ਇਸ ਇਸ ਚੀਜ਼ ਤੋਂ ਯਾਨੀ ਕਿ ਕਹਿ ਲਓ ਕਿ ਅੰਨ੍ਹਾ ਹੋ ਗਿਆ ਸੀ ਕਿ ਕਿਸੇ 'ਤੇ ਟਰਸਟ ਕਰਕੇ, ਇੰਨਾ ਟਰਸਟ ਕਰਕੇ ਕਿ ਹਾਂ ਵੀ ਸਭ ਕੁਛ ਜਿਵੇਂ ਦਾ ਮੈਂ ਸੀ, ਮੈਨੂੰ ਅਗਲਾ ਵੀ ਉਵੇਂ ਦਾ ਹੀ ਲੱਗਣ ਲੱਗ ਪਿਆ ਸੀ। ਸੋ ਸੋ ਆ ਅੱਜ ਪਤਾ ਚੱਲਦਾ ਵਾ ਕਿ ਹਾਂ ਵੀ ਵਾਕਈ ਕਿੰਨਾ ਕੁ ਅੰਨ੍ਹਾ ਹੋ ਗਿਆ ਸੀ। ਸੋ ਮੇਰੇ ਵਾਸਤੇ ਜਿਹੜਾ ਕਿ ਉਹ ਸਹੀ ਨਹੀਂ ਸੀ। ਚਲੋ ਜਿਹੜਾ ਟਾਈਮ ਲੰਘਦਾ ਵਾ, ਬਾਕੀ ਜੋ ਰੱਬ ਦੀ ਰਜ਼ਾ 'ਚ ਮਨਜ਼ੂਰ ਹੁੰਦਾ ਵਾ। ਸੋ ਅੱਜ ਦੇ ਦਿਨ ਜਿਹੜਾ ਇਹ ਮੇਰੀ ਅੱਜ ਦੀ ਰਾਤ ਸੀ ਨਾ ਜਿਹੜੀ, ਸੋ ਐਡੀ ਕੁ ਖਤਰਨਾਕ ਸੀ ਕਿ ਮੈਨੂੰ ਪਤਾ ਸੀ ਕਿ ਮੈਂ ਕਿਵੇਂ ਦਿਨ ਕੱਟੇ ਆ। ਸੋ ਆਪਣੀ ਇੱਕੋ ਹੀ ਆਦਤ ਹੈ ਜਿਹੜੀ ਕਿ ਮੈਨੂੰ ਨਾ ਝੂਠ ਬੋਲਣਾ ਪਸੰਦ ਨਹੀਂ ਹੈਗਾ, ਅਤੇ ਜੇ ਮੈਂ ਝੂਠ ਬੋਲਾਂ, ਝੂਠ ਸੁਣਾਂ, ਸੋ ਮੈਨੂੰ ਇੱਕ ਨਾ ਖਿਝ ਜਿਹੀ ਚੜ੍ਹ ਜਾਂਦੀ ਆ ਕਿ ਮੇਰੇ ਕੋਲ ਇਹ ਕੀ ਕੰਮ ਹੋ ਗਿਆ ਵਾ। ਸੋ ਘਰਦਿਆਂ ਨੇ ਹਮੇਸ਼ਾ ਇਸ ਦੱਸਿਆ ਕਿ ਸੱਚ ਬੋਲੋ ਬਸ, ਠੀਕ ਆ। ਸੱਚ ਘਰਦਿਆਂ ਤੋਂ ਪਹਿਲਾਂ ਜੇ ਆਪਾਂ ਗੁਰੂ ਘਰ ਵੀ ਜਾਂਦੇ ਹਾਂ ਨਾ, ਗੁਰੂ ਘਰ ਵੀ ਸਾਨੂੰ ਇਹੀ ਉਪਦੇਸ਼ ਦਿੰਦਾ ਕਿ ਸੱਚ ਬੋਲੋ ਬਸ। ਤੁਸੀਂ ਤਾਂ ਤੁਹਾਡੇ ਕੋਲ ਪੈਸਾ ਧੇਲਾ ਕੁਛ ਨਹੀਂ ਨਾ ਹੈਗਾ ਚੜ੍ਹਾਉਣ ਨੂੰ, ਠੀਕ ਹੈ ਨਾ, ਅਤੇ ਪਰ ਤੁਹਾਡੇ 'ਚ ਇਮਾਨਦਾਰੀ ਸੱਚਾਈ ਹੋਣੀ ਚਾਹੀਦੀ ਆ ਅਤੇ ਰੱਬ ਨੂੰ ਉਹੀ ਬਹੁਤ ਮਨਜ਼ੂਰ ਹੁੰਦਾ ਵਾ, ਠੀਕ ਆ। ਸੋ ਇਸੇ ਚੀਜ਼ ਨੂੰ ਲੈ ਕੇ ਜਿਹੜਾ ਵਾ ਕਰੀਦਾ ਵਾ, ਚਲੋ ਖਾਂਦੇ ਪੀਂਦੇ ਕੱਖ ਨਹੀਂ ਹੈਗੇ, ਰੱਬ ਦੀ ਰਜ਼ਾ ਦੇ ਵਿੱਚ ਰਹੀਦਾ ਵਾ। ਸੋ ਸੇਵਾ ਵੀ ਕਰੀਦੀ ਜਿੰਨੇ ਜੋਗੇ ਹੁੰਦੇ ਆ। ਸੋ ਇਹ ਵੀ ਉਹੀ ਮਾਲਕ ਹੀ ਕਰਵਾਉਂਦਾ ਵਾ। ਸੋ ਕਹਿਣ ਲੱਗਾ ਸੀ ਕਿ ਇੰਨਾ ਕੁ ਮਾੜੀ ਰਾਤ ਸੀ ਨਾ ਜਿਹੜੀ ਅੱਜ ਦੀ ਇੱਕੀ ਤਰੀਕ ਆ, ਕਿ ਜਿਸ ਇਨਸਾਨ 'ਤੇ ਤੁਸੀਂ ਵਿਸ਼ਵਾਸ ਕਰੋ, ਠੀਕ ਹੈ ਨਾ, ਅੰਨੇ ਹੋ ਕੇ, ਅੱਗੋਂ ਉਹੀ ਨਾ ਤੁਹਾਨੂੰ ਸਮਝ ਪਾਏ, ਤੁਹਾਡੀ ਬੈਕ ਪਿੱਛੇ ਜਿਹੜਾ ਇੱਦਾਂ ਚੱਲੇ ਬੰਦਾ, ਹੈ ਨਾ। ਸੋ ਕੀ ਸੋਚ ਸਕਦੇ ਉਹਦੇ ਬਾਰੇ? ਸੋ ਇਹ ਜਿਹਦੇ ਨਾਲ ਬੀਤੀ ਹੋਏ ਉਹਨੂੰ ਜ਼ਿਆਦਾ ਹੀ ਸਮਝ ਲੱਗਦੀ ਆ। ਸੋ ਜਾਣ ਸਕਦਾ ਵਾ। ਬਾਕੀ ਮੈਨੂੰ ਪਤਾ ਵਾ ਕਿ ਹਾਂ ਵੀ ਮੇਰਾ ਜਿਹੜੀ ਅੱਜ ਦੀ ਰਾਤ ਕਿੱਡੀ ਉਹ ਸੀ ਅੱਜ। ਬਟ ਇਹ ਹੈਗਾ ਵਾ ਕਿ ਹਾਂ ਵੀ ਜਿਹੜਾ ਮਾੜਾ ਟਾਈਮ ਸੀ ਲੰਘ ਗਿਆ ਵਾ। ਸੋ ਪਤਾ ਨਹੀਂ ਸੀ ਕਰਮਾਂ ਦੇ ਵਿੱਚ ਕੀ ਲਿਖਿਆ ਵਾ, ਕੀ ਨਹੀਂ ਆ। ਅਤੇ ਬਾਕੀ ਜੋ ਹੁੰਦਾ ਵਾ ਸਭ ਇੱਕ ਸਬਕ ਸਿਖਾ ਕੇ ਹੀ ਜਾਂਦਾ ਵਾ, ਠੀਕ ਹੈ ਨਾ, ਇੱਕ ਬੰਨਾ ਸੀ। ਬਾਕੀ ਮੈਂ ਇਹ ਤਾਂ ਗੱਲ ਕਹਿ ਰਿਹਾ ਵਾਂ, ਜਿਹੜੇ ਮੇਰੇ ਵੀਰ ਭਰਾ, ਠੀਕ ਹੈ, ਭੈਣਾਂ ਵੀ ਕੰਨ ਸੁਣ ਲਓ ਕੁੜੀਓ, ਤੁਹਾਨੂੰ ਕਹਿਣ ਲੱਗਾ ਵਾਂ ਕਿ ਜਿਹੜੀਆਂ ਕੋਲਜ ਪੜ੍ਹਦੀਆਂ ਨੇ, ਠੀਕ ਹੈ ਨਾ, ਆਈਲੈਟਸ ਦਾ ਬੜਾ ਚੱਕਰ ਚੱਲਦਾ ਪਿਆ ਵਾ, ਉਹ ਕਰਦੀਆਂ ਪਈਆਂ ਨੇ, ਘਰੋਂ ਤੇ ਜਾਂਦੀਆਂ ਆਈਲੈਟਸ ਕਰਨ, ਠੀਕ ਹੈ। ਸਵੇਰੇ ਕਿਹੜੀ ਸਾਡੀ ਮੇਰੇ ਮੂੰਹੋਂ ਚਲੋ ਗਾਲ ਨਿਕਲਣ ਲੱਗੀ ਆ, ਕਹਿਣਾ ਨਹੀਂ ਚਾਹੀਦਾ, ਪਰ ਇਹ ਵੇਖ ਕੇ ਜਿਹੜਾ ਗੁੱਸਾ ਚੜ੍ਹਦਾ ਵਾ, ਠੀਕ ਹੈ। ਸਵੇਰੇ ਕਿਹੜੀ ਕਲਾਸ ਲੱਗਣ ਲੱਗੀ ਆ ਕਿ ਜਾਣਾ ਆਈਲੈਟਸ ਹੈ, ਘਰੋਂ ਬੈਗ ਪਾ ਕੇ, ਹੈਂ, ਫਲਾਣੀ ਫਲਾਣੀ ਇਮੀਗ੍ਰੇਸ਼ਨ ਦੀ ਕਿੱਟ ਪਾ ਕੇ। ਇੱਕ ਤੁਸੀਂ ਇਮੀਗ੍ਰੇਸ਼ਨ ਦਾ ਨਾਮ ਮਸ਼ਹੂਰ ਕਰਦੇ ਜੇ, ਵੜ ਕੇ ਹੋਟਲਾਂ 'ਚ, ਗਲੀਆਂ 'ਚ ਲੁੱਕ ਕੇ, ਹੈਂ, ਠੀਕ ਹੈ, ਜਾਂ ਕਾਲਜ ਜਾਂਦੇ ਜੇ, ਪਾਰਕਾਂ 'ਚ ਵੜਦੇ ਜੇ, ਹੈਂ। ਇਹ ਕਰਨ ਤੋਂ ਪਹਿਲਾਂ ਇੱਕ ਵਾਰੀ ਸੋਚ ਲਿਆ ਕਰੋ। ਹਾਂ, ਜੇ ਕਰਨਾ ਵੀ ਆ, ਠੀਕ ਆ, ਜਾਣਾ ਵੀ ਆ, ਠੀਕ ਹੈ ਨਾ, ਇੱਕ ਵੇਖੋ, ਠੀਕ ਹੈ, ਕਿ ਆਪਾਂ ਜੇ ਸਹੀ ਕਰਨੇ ਕਿ ਗਾਂਹ। ਤੁਸੀਂ ਉਹੀ ਅੱਠ ਸਾਲ ਕੱਢ ਕੇ ਬਾਅਦ 'ਚੋਂ ਦੋ ਸਾਲ ਬਾਅਦ ਤੁਸੀਂ ਫਿਰ ਡੇਢ ਮਹੀਨਾ ਕੱਢੋ, ਦੋ ਸਾਲ ਬਾਅਦ ਤੁਹਾਡਾ ਫਿਰ ਨਜ਼ਰੀਆ ਉਵੇਂ ਦਾ ਹੋਵੇ, ਠੀਕ ਹੈ ਨਾ। ਜੇ ਇਹੀ ਕੰਮ ਕਰਨਾ ਵਾ ਰਿਲੇਸ਼ਨ ਦੇ ਵਿੱਚ, ਹੈਂ, ਤਾਂ ਫਿਰ ਤਾਂ ਤੁਹਾਨੂੰ ਅਸਲ 'ਚ ਸਬਕ ਪਤਾ ਕਿ ਉਹੀ ਸਹੀ ਆ ਕਿ ਜਿਹੜਾ ਤੁਹਾਨੂੰ ਕਰਕੇ ਬਾਅਦ 'ਚੋਂ ਛੱਡ ਕੇ ਜਾਂਦਾ ਵਾ ਨਾ, ਫਿਰ ਉਹ ਸਾਡੇ ਵਾਸਤੇ ਸਹੀ ਹੁੰਦਾ, ਫਿਰ ਤੁਹਾਨੂੰ ਲੱਗ ਜਾਂਦੀ ਹੈ ਲੱਤ, ਠੀਕ ਹੈ। ਕਿਉਂ? ਮੁੰਡਾ ਗਲਤ ਨਹੀਂ ਹੁੰਦਾ, ਮੁੰਡਾ ਉਦੋਂ ਗਲਤ ਹੁੰਦਾ ਜੇ ਕੁੜੀ ਜਦੋਂ ਗਲਤ ਹੋਵੇਗੀ। ਸੋ ਸਭ ਤੋਂ ਪਹਿਲਾਂ ਕੁੜੀ ਗਲਤ ਹੁੰਦੀ ਆ, ਇਹ ਸਹੀ ਕਹਾਂ ਤੇ ਜੇ ਕੁੜੀ ਨਾ ਰਾਜੀ ਹੋਊਗੀ ਤਾਂ ਮੁੰਡਾ ਕਿੱਦਾਂ ਗੱਲ ਮੰਨੂਗਾ, ਠੀਕ ਹੈ ਨਾ। ਕੁੜੀ ਕੁੜੀ ਰਾਜੀ ਆ, ਕਹਿੰਦੇ ਨਹੀਂ ਉਹ ਕਹਾਵਤ ਪੰਜਾਬੀ 'ਚ ਕਿ ਹੱਸੀ ਤੇ ਫਸੀ, ਤਾਂ ਜਿਹਦਾ ਤੂੰ ਆਪ ਹੀ ਹੱਸ ਕੇ ਵਿਖਾ ਤਾ ਤੁਸੀਂ, ਅਗਲੇ ਨੇ ਤਾਂ ਫਿਰ ਫਸਣਾ ਹੀ ਆ ਅਗਲੇ ਨੇ, ਹੈਂ। ਮੁੜ ਕੇ ਅਗਲੇ ਨੇ ਜਦੋਂ ਕਾਰਾ ਕਰਕੇ ਤੇ ਛੱਡਿਆ ਤਾਂ ਫਿਰ ਲੱਗੇਗਾ ਪਤਾ। ਇਹ ਮੇਰੇ ਮੈਨੂੰ ਇਹ ਗੱਲਾਂ ਕਹਿਣੀਆਂ ਨਹੀਂ ਚਾਹੀਦੀਆਂ, ਬਟ ਸਹੀ ਨਹੀਂ ਲੱਗਦੀਆਂ, ਕਿਉਂਕਿ ਮੇਰੇ ਜਿਹੜੇ ਸਬਸਕ੍ਰਾਈਬਰ ਹੈਗੇ ਉਹ ਉਹ ਐਵੇਂ ਦੇ ਨਹੀਂ ਹੈਗੇ, ਕਿਉਂਕਿ ਮੈਂ ਜੋਬ ਕਰਦਾ ਵਾਂ, ਠੀਕ ਹੈ ਨਾ, ਅਤੇ ਪ੍ਰੋਫੈਸ਼ਨਲ ਕੰਮ ਹੈਗਾ, ਤਾਂ ਆਪਣੇ ਜਿਹੜੇ ਬੰਦੇ ਵੀ ਵੈਲ ਐਜੂਕੇਟਡ ਨੇ, ਸੋ ਉਹਨਾਂ ਨੂੰ ਵੀ ਨਹੀਂ ਪਸੰਦ ਹੋਊਗਾ ਇਹ ਚੀਜ਼ਾਂ ਸੁਣਨੀਆਂ। ਮੈਂ ਤਾਂ ਕਿ ਮੈਂ ਫੀਲਡ ਦੇ ਵਿੱਚ ਰਹਿੰਦਾ, ਫੀਲਡ ਦੇ ਵਿੱਚ ਆਹ ਚੀਜ਼ਾਂ ਦੇਖੀ ਦੀਆਂ ਵਾ। ਅਤੇ ਅੱਜ ਵੀ ਆਪਾਂ ਕੰਮ ਕਰਦੇ ਪਏ ਸੀ, ਕਾਲਜ ਦੇ ਬਾਹਰ ਸੀ ਆਪਾਂ, ਬੈਂਕ ਦੀ ਨੈਟਵਰਕਿੰਗ ਦਾ ਕੰਮ ਸੀ ਆਪਣੇ ਬਟਾਲੇ ਸੁਭਾਸ਼ ਪਾਰਕ। ਸੋ ਜਿਹੜਾ ਜਿਹੜਾ ਸੁਭਾਸ਼ ਪਾਰਕ ਜਾਂਦਾ ਨਾ, ਸੋ ਆਪਣੀਆਂ ਕਹਿਣ ਦਾ ਭਾਵ ਕਿ ਸਵੇਰੇ ਜਾ ਕੇ ਨਾ ਕਈ ਵਾਰੀ ਰੌਂਡ ਜ਼ਰੂਰ ਮਾਰਿਆ ਕਰੋ ਜਦੋਂ ਕੁੜੀਆਂ ਜਾਂਦੀਆਂ ਨਾ। ਸੋ ਜਿਹੜੇ ਜਿਹੜੇ ਲਾਗੇ ਸ਼ਹਿਰ ਵੀ ਰਹਿੰਦੇ ਨੇ, ਚਲੋ ਉੱਥੇ ਵੇਖਿਆ ਕਰੋ ਕਿ ਕੌਣ ਕਿੱਥੇ ਕਿੱਦਾਂ ਘੁੰਮਣ ਡਿਆ ਵਾ, ਠੀਕ ਆ। ਸੋ ਕਾਲਜ ਤੇ ਬਹਾਨੇ ਹੀ ਹੋ ਗਏ ਨੇ ਹੁਣ, ਸੈਂਟਰ ਵੀ ਬਹਾਨੇ ਹੋ ਗਏ ਅਤੇ ਉਹ ਵੀ, ਠੀਕ ਆ। ਅਤੇ ਜਦੋਂ ਗਲਤ ਹੁੰਦਾ ਪਤਾ ਉਦੋਂ ਲੱਗਦਾ, ਅਤੇ ਜਦੋਂ ਬਣ ਕੇ ਵੀਡੀਓ ਪੈਂਦੀ ਆ ਫਿਰ ਸੋਸ਼ਲ ਮੀਡੀਆ 'ਤੇ, ਫਿਰ ਆਪਾਂ ਮੰਗਦੇ ਹਾਂ ਮਾਫੀਆਂ, ਠੀਕ ਆ। ਸੋ ਕੋਈ ਫਾਇਦਾ ਨਹੀਂ ਹੈਗਾ ਇੱਥੇ। ਸੋ ਵਿਸ਼ਵਾਸ ਤਾਂ ਅੱਜ ਦੇ ਟਾਈਮ 'ਚ ਤਾਂ ਕਿਸੇ 'ਤੇ ਕਰੋ ਹੀ ਨਾ, ਬਹੁਤ ਇਮੋਸ਼ਨਲ ਹੁੰਦੇ ਨੇ, ਇਮੋਸ਼ਨਲ ਅੱਤਿਆਚਾਰ ਜਿਹੜਾ ਨਾ ਹੀ ਕਰੋ ਤਾਂ ਬੈਟਰ ਆ। ਵੀ ਇਹ ਚੀਜ਼ਾਂ ਮੇਰੇ ਨਾਲ ਹੋ ਚੁੱਕੀਆਂ ਨੇ। ਹਾਂ, ਬਾਕੀ ਸਹੀ ਟਾਈਮ 'ਤੇ ਆਉਣ 'ਤੇ ਤੁਹਾਡੇ ਨਾਲ ਗੱਲਾਂ ਜ਼ਰੂਰ ਸ਼ੇਅਰ ਕਰਾਂਗਾ। ਜਿਹੜੇ ਮੇਰੇ ਵੀਰ ਭਰਾ ਜਿਹੜੇ ਇਹੋ ਜਿਹੇ ਚੱਕਰ 'ਚ ਪੈਂਦੇ ਨੇ, ਹਾਂ ਸਾਰੇ ਨਹੀਂ ਗਲਤ ਹੁੰਦੇ। ਸੋ ਮੈਂ ਕਹਿੰਦਾ ਕਿ ਉਹ ਬੰਦੇ ਸਹੀ ਰਹਿੰਦੇ ਨੇ, ਠੀਕ ਹੈ ਨਾ, ਜਿਹੜੇ ਮੁੰਡੇ ਕਿਸੇ ਨਾਲ ਗਲਤ ਕਰਕੇ ਅਤੇ ਫਿਰ ਉਹ ਛੱਡ ਦਿੰਦੇ ਆ, ਉਹਨਾਂ ਨੂੰ ਫਿਰ ਮੈਂ ਕਹਾਂਗਾ ਕਿ ਉਹ ਸਹੀ ਨੇ। ਕਿਉਂ? ਜੇ ਅੱਗੋਂ ਹੀ ਕੁੜੀ ਗਲਤ ਆ ਤਾਂ ਮੁੰਡਾ ਤਾਂ ਇਹੀ ਕੰਮ ਕਰੂਗਾ ਨਾ, ਫਿਰ ਕੁੜੀ ਨੂੰ ਸਹੀ ਅਕਲ ਟਿਕਾਣੇ ਆਊਗੀ, ਤੂੰ ਪਹਿਲਾਂ ਹੀ ਨਾ ਇਹ ਕੰਮ ਕਰ, ਹੈਂ। ਹਾਂ, ਜੇ ਨਿਭਾਉਣ ਵਾਲੀ ਹੋਵੇ ਤਾਂ ਫਿਰ ਗੱਲ ਹੋਰ ਆ, ਫਿਰ ਤਾਂ ਟਾਵਾਂ ਹੀ ਆ ਸੌ 'ਚੋਂ ਕੋਈ ਇੱਕ ਪਰਸੈਂਟ, ਨੜਿਨਵੇਂ ਪਰਸੈਂਟ ਤਾਂ ਸਭ ਕੁਝ ਗਲਤ ਆ, ਠੀਕ ਆ। ਜਿਹਨੇ ਅੱਜ ਛੱਡਣਾ ਉਹਨੇ ਕੱਲ੍ਹ ਵੀ ਛੱਡ ਕੇ ਚੱਲ ਜਾਣਾ ਵਾ, ਠੀਕ ਆ। ਕਿਉਂਕਿ ਇਹ ਗੱਲਾਂ ਜਿਹੜੀਆਂ ਫੋਨ 'ਤੇ ਮਸਕੇ ਜਿਹੜੇ ਸੋਹਣੇ ਲੱਗਦੇ ਆ, ਠੀਕ ਆ ਨਾ। ਫੋਨ 'ਤੇ ਠਰਕੇ ਠੁਰਕ ਭੋਰ ਲੈਣਾ ਉਹੀ ਚੰਗਾ ਲੱਗਦਾ ਵਾ, ਹੋਰ ਕੁਛ ਨਹੀਂ ਚੰਗਾ ਲੱਗਦਾ। ਜਦੋਂ ਰੀਅਲ ਲਾਈਫ ਹੁੰਦੀ ਆ ਫਿਰ ਕੰਮ ਦੀ ਗਸ਼ ਪੈ ਜਾਂਦੀ ਆ, ਕੰਮ ਕਰਨਾ ਮੁਸ਼ਕਿਲ ਹੋ ਜਾਂਦਾ ਵਾ, ਫਿਰ ਤਾਂ ਇੱਕ ਚਾਹ ਦਾ ਕੱਪ ਰੱਖਣਾ ਵੀ ਜਿਹੜਾ ਵਾ ਉਹ ਵੀ ਭਾਰਾ ਲੱਗਣ ਲੱਗ ਪੈਂਦਾ ਵਾ। ਇਹ ਸੱਚਾਈ ਆ, ਰਿਐਲਿਟੀ ਆ, ਠੀਕ ਆ। ਸੋ ਇਸ ਕੰਮ ਦੇ ਵਿੱਚ ਨਾ ਪਓ। ਕਿਉਂ ਅਤੇ ਹੁਣ ਤਾਂ ਸਮਾਂ ਇੱਦਾਂ ਦਾ ਵਾ ਆਉਣ ਡਿਆ ਕਿ ਅਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇੱਕ ਵਿਆਹ ਵਾ ਨਾ, ਉਹ ਇੱਕ ਫੈਸ਼ਨ ਜਿਹਾ ਬਣ ਜਾਣਾ ਵਾ। ਕਿਉਂ? ਮੈਂ ਸਿੱਧੀ ਗੱਲ ਕਹਿਣ ਲੱਗਾ ਵਾਂ, ਠੀਕ ਆ, ਪਤਾ ਨਹੀਂ ਸਹੀ ਲੱਗਦੀ ਜਾਂ ਗਲਤ, ਕਿ ਆਉਣ ਵਾਲੇ ਮੈਂ ਹਜੇ ਵੀ ਮੁੰਡਿਆਂ ਨੂੰ ਵੀ ਕਈ ਵਾਰ ਕਹਿੰਦਾ ਮੇਰੇ ਨਾਲ ਕੰਮ ਕਰਦੇ ਆ ਜਿਹੜੇ, ਚਲੋ ਅਤੇ ਕਹਿਣ ਦਾ ਭਾਵ ਕਿ ਹਨੀ ਸਿੰਘ ਸਹੀ ਕਹਿੰਦਾ ਸੀ, ਚੱਕੋ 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 ਫਸਟ ਹੈਂਡ ਨਹੀਂ ਮਿਲਣਾ। ਤਾਂ ਫਿਰ ਉਹੀ ਗੱਲ ਹੋਣ ਡਈ ਆ ਜੀ। ਫਿਰ ਕਹਾਂਗੇ ਹਨੀ ਸਿੰਘ ਨੇ ਭਵਿੱਖਬਾਣੀ ਕਰਤੀ ਸੀ ਕਿ ਚੱਕੋ ਚੱਕੋ ਫਸਟ ਹੈਂਡ ਨਹੀਂ ਮਿਲਦਾ, ਅਤੇ ਉਹੀ ਕੁਝ ਹੋਣ ਡਿਆ। ਉਹਦੇ ਕੀ ਆ, ਕਲਯੁੱਗ ਹੀ ਆ। ਅਤੇ ਬਾਕੀ ਗੱਲਾਂ ਬਹੁਤ ਨੇ, ਕਰਾਂਗੇ। ਅਤੇ ਅੱਜ ਤੁਹਾਨੂੰ ਕਿਹਾ ਸੀ ਕਿ ਗੱਲ ਕੰਮ ਦੇ ਵਿੱਚ ਗੱਲਬਾਤ ਵੀ ਕਰਾਂਗੇ, ਬਟ ਅੱਜ ਬਰਡਨ ਇੰਨਾ ਹੀ ਕੰਮ ਦਾ ਅਤੇ ਗੱਲਬਾਤ ਵੀ ਨਹੀਂ ਹੋਈ ਆਪਣੀ, ਉਹ ਪ੍ਰੈਸ਼ਰ ਸੀ ਇੰਨਾ ਕੰਮ ਦੇ ਵਿੱਚ। ਸੋ ਬਾਕੀ ਜਿਹੜੇ ਵੀਰ ਭਰਾ ਨੇ ਅੱਜ ਸਰ ਮੈਡਮ ਨੇ, ਉਹਨਾਂ ਦਾ thanks ਜਿਹਨਾਂ ਨੇ ਸਪੋਰਟ ਕੀਤੀ ਆ। ਮੈਂ ਤਾਂ ਸਿਰਫ ਇੱਕ ਜਿਵੇਂ ਸਾਡੀ ਡੇਲੀ ਲਾਈਫ ਦੇ ਵਿੱਚ ਚੇਂਜ ਹੁੰਦਾ ਨਾ, ਜਿੱਦਾਂ ਆਪਾਂ ਕੰਮ ਨੂੰ ਕਹਿੰਦੇ ਹਾਂ ਨਾ, ਕੰਮ ਨੂੰ ਲੈ ਕੇ ਕੱਲ੍ਹ ਨੂੰ ਆਪਾਂ ਫੀਲਡ 'ਚ ਜਾਣਾ, ਪਤਾ ਨਹੀਂ ਕੰਮ ਕਿਵੇਂ ਦਾ ਹੋਣਾ, ਪਤਾ ਨਹੀਂ ਕਿਹੜੀ ਮਸ਼ੀਨ ਨਾਲ ਕਿਵੇਂ ਕੰਮ ਕਰਨਾ ਆਪਾਂ, ਕਿਹੜੀ ਸਹੀ ਕਰਨੀ, ਕੀ ਫੋਲਟ ਪੈਣਾ। ਸੋ ਉਵੇਂ ਸਾਡੀ ਜਿਹੜੀ ਲਾਈਫ ਆ ਡੇ ਬਾਈ ਡੇ, ਪਤਾ ਨਹੀਂ ਸਾਡੀ ਲਾਈਫ ਦੇ ਵਿੱਚ ਕੀ ਚੇਂਜ ਆਉਣਾ ਵਾ। ਸੋ ਉਹ ਚੀਜ਼ਾਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ, ਠੀਕ ਆ। ਆਉਣ ਵਾਲੇ ਟਾਈਮ ਦੇ ਵਿੱਚ ਕੁਛ ਡਿਫਰੈਂਟ ਇੱਕ ਸੋਚਿਆ ਹੋਇਆ ਵਾ, ਜਿਹੜੀ ਆ ਮੇਰੀ ਮੇਰੀ ਹੈਗੀ ਆ ਕਿ ਉਹ ਚੀਜ਼ ਮੁਕਾਮ ਤੱਕ ਪਹੁੰਚਣਾ ਵਾ। ਸੋ ਮੈਂ ਆਪਣਾ ਸੋ ਤੁਹਾਡੇ ਸਪੋਰਟ ਦੀ ਜ਼ਰੂਰਤ ਹੈਗੀ ਆ। ਸੋ ਮੈਨੂੰ ਸਿਰਫ ਉੱਥੋਂ ਤੱਕ ਜਿਹੜਾ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ ਕਿ ਇੱਕ ਸਟੂਡੀਓ ਜਿਹੜਾ ਸਟੂਡੀਓ ਲੈਵਲ ਤੱਕ ਕੰਮ ਕਰਨਾ ਹੈਗਾ ਵਾ। ਸੋ ਬਾਕੀ ਜਿਹੜੀਆਂ ਗੱਲਾਂ ਨੇ ਤੋਂ ਸੱਚ, ਕਿਉਂਕਿ ਤੁਸੀਂ ਵੀ ਇੱਕ ਫੈਮਿਲੀ ਹੋ ਅਤੇ ਫੈਮਿਲੀ ਤਾਂ ਚਲੋ ਘਰ ਦੀ ਵੀ ਹੁੰਦੀ ਹੈ, ਘਰਦਿਆਂ ਨਾਲ ਵੀ ਗੱਲ ਕਰਦੀ ਆ ਅਤੇ ਫਿਰ ਦੋਸਤ ਵੀ ਹੁੰਦੇ ਨੇ, ਉਹ ਵੀ ਇੱਕ ਫੈਮਿਲੀ ਦੀ ਤਰ੍ਹਾਂ ਦੇ ਖੁੱਲ੍ਹ ਕੇ ਆਪਾਂ ਗੱਲ ਕਰਦੇ ਦੋਨੇ। ਬਟ ਮੈਨੂੰ ਹੁਣ ਇਹੀ ਲੱਗਦਾ ਕਿ ਮੈਂ ਤੁਹਾਡੇ ਨਾਲ ਜਿਹੜੀ ਆ ਮਤਲਬ ਕਿ ਇੱਕ ਖੁੱਲ੍ਹ ਕੇ ਗੱਲ ਕਰ ਸਕਦਾ ਵਾਂ, ਠੀਕ ਹੈ ਨਾ। ਤੋ ਹੁਣ ਇਹ ਵੀ ਕਹਾਂਗਾ ਜਿਹੜੇ ਮੇਰੇ ਵੱਡੇ ਵੀਰ ਜਿਹੜੇ ਜਿਨ੍ਹਾਂ ਦਾ ਕੰਮ ਹੈ ਰੋਸਟ ਦਾ ਕਰਨਾ, ਠੀਕ ਹੈ, ਉਹਨਾਂ ਦਾ ਚੈਨਲ ਆ, ਠੀਕ ਹੈ ਨਾ, ਉਹ ਰੋਸਟ ਕਰਦੇ ਨੇ, ਉਹ ਸਹੀ ਕਰਦੇ ਨੇ। ਉਹ ਕਿਉਂ ਰੋਸਟ ਕਰਦੇ ਨੇ? ਉਹ ਦਿੰਦੇ ਨੇ ਮੱਤ ਜਿਹੜੀ ਸਾਨੂੰ ਆਉਣੀ ਨਹੀਂ ਕਦੀ, ਠੀਕ ਹੈ ਨਾ। ਤੋ ਆਪਾਂ ਵੀ ਇਹੀ ਚੀਜ਼ ਸੋਚ ਕੇ ਕਰੀਦੀ ਹੈ ਕਿ ਨਹੀਂ, ਆਪਾਂ ਵੀ ਇਹੋ ਜਿਹਾ ਕੰਮ ਨਾ ਕਰੀਏ। ਜੇ ਮੰਨ ਲਓ ਹੋ ਵੀ ਜਾਏ, ਇੱਕ ਵਾਰ ਗਲਤੀ ਹੋ ਜੇ, ਅਤੇ ਜੇ ਆਪਾਂ ਉਹ ਗਲਤੀ ਨੂੰ ਐਕਸੈਪਟ ਕਰ ਲਈਏ, ਜੇ ਕਿਸੇ ਨੇ ਸਾਡਾ ਰੋਸਟ ਮਾਰਿਆ ਕਿ ਆਹ ਵੀ ਗਲਤ ਹੈ ਕੰਮ, ਅਤੇ ਆਪਾਂ ਜੇ ਉਹਨੂੰ ਸਮਝ ਲਈਏ ਸਹੀ ਤਰੀਕੇ ਨਾਲ, ਜੇ ਅੱਗੋਂ ਆਪਾਂ ਆਪ ਹੀ ਆਰਗੂਮੈਂਟ ਜਾਂ ਲੜਨ ਲੱਗ ਪਈਏ, ਫਿਰ ਗੱਲ ਗਲਤ ਹੋ ਜਾਂਦੀ ਹੈ, ਠੀਕ ਹੈ ਨਾ। ਸੋ ਰੋਸਟ ਮਾਰਨ ਵਾਲਾ ਜਿਹੜਾ ਹੁੰਦਾ ਵਾ, ਉਹ ਇੱਕ ਮੱਤ ਹੀ ਦਿੰਦਾ, ਕੋਈ ਗਲਤ ਚੀਜ਼ ਨਹੀਂ ਹੁੰਦੀ, ਠੀਕ ਹੈ ਨਾ। ਬਾਕੀ ਵਧੀਆ ਨੇ ਸਾਰੇ ਵੀਰ ਭਰਾ ਜਿਹੜੇ ਕੰਮ ਕਰਦੇ ਨੇ, ਆਪਣੇ ਤੋਂ ਵੱਡੇ, ਠੀਕ ਹੈ, ਆਪਾਂ ਛੋਟੇ ਨੇ ਤੁਹਾਡੇ ਤੋਂ, ਵਧੀਆ। ਸੋ ਹੁਣ ਹੋ ਗਈ ਆ ਰਾਤ ਅਤੇ ਰੋਟੀ ਪਾਣੀ ਕਰ ਲਿਆ ਵਾ ਆਪਾਂ। ਸੋ ਘਰ ਦੇ ਵੀ ਥੱਲੇ ਭਾਜੀ ਹੁਣੇ ਆਏ ਆ, ਉਹ ਦਸ ਵਜੇ ਆਉਂਦੇ ਆ, ਲੇਟ ਆ, ਕੋਰੀਅਰ ਦਾ ਕੰਮ ਹੁੰਦਾ ਉਹਨਾਂ ਦਾ। ਉਹ ਰੋਟੀ ਪਾਣੀ ਥੱਲੇ ਕਰਦੇ ਪਏ ਨੇ। ਮੈਂ ਆਇਆ ਸੀ ਕੋਠੇ, ਮੈਂ ਚਲੋ ਗੱਲਾਂ ਬਾਤਾਂ ਕਰ ਲਈਏ ਤੁਹਾਡੇ ਨਾਲ। ਸੋ ਵਲੋਗ ਹੁਣ ਮੈਂ ਬਸ ਤੁਹਾਡੇ ਸਪੋਰਟ ਤੁਸੀਂ ਦਿੰਦੇ ਰਿਹਾ ਕਰੋ, ਫਿਰ ਮੈਂ ਕੰਟੀਨਿਊ ਵਲੋਗ ਸ਼ੇਅਰ ਕਰਿਆ ਕਰਾਂਗਾ। ਅਤੇ ਜਿਹੜੀ ਵੀ ਗੱਲ ਹੋਈ ਮਨ ਦੀ, ਉਹ ਤੁਹਾਡੇ ਨਾਲ ਜ਼ਰੂਰ ਕਰਿਆ ਕਰਾਂਗਾ। ਸੋ ਕਮੈਂਟ ਦੇ ਵਿੱਚ ਮੈਨੂੰ ਦੱਸਿਆ ਕਰੋ ਕਿ ਹਾਂ ਵੀ ਕਿੱਥੇ, ਹਾਂ ਵੀ ਅਰੁਣ ਕਿੱਥੇ ਗਲਤ ਹੈਗਾ ਵਾ ਤੂੰ, ਜਾਂ ਕੀ ਗਲਤ ਆ, ਕੀ ਸਹੀ ਆ, ਠੀਕ ਹੈ ਨਾ। ਸੋ ਮੈਨੂੰ ਕੋਈ ਉਹ ਨਹੀਂ ਹੈ, ਕਿਉਂਕਿ ਮੈਂ ਆਪਣੇ ਆਪ ਨੂੰ ਸਹੀ ਲੈ ਕੇ ਚੱਲਣਾ ਚਾਹੁੰਦਾ। ਮੈਨੂੰ ਇਹ ਨਾ ਹੋਏ ਕਿ ਮੈਨੂੰ ਕਿ ਯਾਰ ਮੈਂ ਕੁਛ ਗਲਤ ਤਾਂ ਨਹੀਂ ਕਹਿ ਰਿਹਾ ਜਾਂ ਕੁਛ ਗਲਤ ਤਾਂ ਨਹੀਂ ਕਰ ਰਿਹਾ, ਹੈ ਨਾ। ਸੋ ਇੱਕ ਫੈਮਿਲੀ ਦੀ ਤਰ੍ਹਾਂ ਮਤਲਬ ਕਿ ਮੈਂ ਤਾਂ ਚੱਲ ਰਿਹਾ ਵਾਂ ਕਿ ਹਾਂ ਵੀ ਤੁਸੀਂ ਸਾਰੇ ਜਾਣੇ ਤੁਸੀਂ ਦੇਖਦੇ ਹਰ ਬਹੁਤ ਕੁਛ ਜਿਹੜਾ ਦੁਨੀਆ 'ਤੇ ਆ ਰਿਹਾ ਵਾ, ਕਲਯੁੱਗ ਚੱਲਦਾ ਪਿਆ ਵਾ, ਠੀਕ ਹੈ ਨਾ। ਸੋ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਉਸ ਚੀਜ਼ ਦੇ ਨਾਲ ਫੇਸ ਕਰਕੇ ਕਲਯੁੱਗ ਨੂੰ ਵੀ ਖਤਮ, ਮਤਲਬ ਕਿ ਜਿਹੜੀ ਕਲਯੁੱਗ ਕਹਿਣ ਦਾ ਭਾਵ ਹੈ ਕਿ ਮਾੜੀ ਚੀਜ਼ ਨੂੰ ਖਤਮ ਕਰ ਸਕਦੇ ਹਾਂ। ਪਰ ਕੁਛ ਕੁ ਚੀਜ਼ਾਂ ਜਿਹੜੀਆਂ ਨੇ, ਮੈਂ ਕਹਿੰਦਾ ਕਿ ਕੁੜੀ ਮੁੰਡੇ ਨਾਲੋਂ ਨਾ ਕੁੜੀ ਜਿਹੜੀ ਆ ਉਹ ਸਭ ਕੁਛ ਕਰ ਸਕਦੀ ਹੈ ਜੇ ਉਹ ਸਹੀ ਹੋਵੇ ਤਾਂ, ਠੀਕ ਹੈ ਨਾ। ਅਤੇ ਜੇ ਕਹਿਣ ਦਾ ਭਾਵ ਕਿ ਜੇ ਕੁੜੀ ਨੇ ਗਲਤ ਕਰ ਲਿਆ ਤਾਂ ਫਿਰ ਤਾਂ ਉਹ ਤਾਂ ਅੱਜ ਵੀ ਨਹੀਂ ਵਸੀ ਅਤੇ ਕੱਲ੍ਹ ਵੀ ਨਹੀਂ ਵਸਣੀ ਉਹ, ਸਹੀ ਹੈ ਨਾ। ਸੋ ਇਸੇ ਚੀਜ਼ ਨੂੰ ਲੈ ਕੇ ਬਾਕੀ ਬਹੁਤ ਨੇ ਗੱਲਾਂ, ਸੋ ਕੱਲ੍ਹ ਦਾ ਵਲੋਗ ਕੱਲ੍ਹ ਸ਼ੇਅਰ ਕਰਾਂਗੇ। ਅੱਜ ਥੋੜ੍ਹਾ ਕੋਨਫੀਡੈਂਸ ਜਿਹਾ ਹੈਗਾ ਤੁਹਾਡੇ ਵੀਰ ਦੇ ਵਿੱਚ, ਉਹ ਵੀ ਪਿਛਲੇ ਦਿਨ ਤਾਂ ਬਹੁਤ ਮਾੜੇ ਨਿਕਲੇ ਆਪਣੇ। ਸੋ ਬਾਬੇ ਦਾ ਵਿਆਹ ਵੀ ਵਧੀਆ ਸੀ, ਚਲੋ ਉਹਨਾਂ ਦੇ ਦਿਨ ਪਹਿਲਾਂ ਜਿਹੜੀ ਬਾਬੇ ਦੀ ਸੇਵਾ ਚੱਲਦੀ ਪਈ ਸੀ ਤਾਂ ਰੁੱਝੇ ਪਏ ਸੀ, ਚਲੋ। ਅਤੇ ਤੁਹਾਨੂੰ ਵੀ ਦਰਸ਼ਨ ਕਰਾਈ ਦੇ ਸੀ, ਡੇਲੀ ਜਾਈਦਾ ਸੀ ਸੇਵਾ 'ਤੇ। ਅਤੇ ਬਾਅਦ ਤੋਂ ਬਾਅਦ ਥੋੜ੍ਹਾ ਇੱਕ ਦੋ ਗੱਲਾਂ ਸੀ ਜਿਹੜੀਆਂ ਸੀ ਕਿਤੋਂ ਪਤਾ ਲੱਗੀਆਂ ਸੀ, ਇਹ ਵੀ ਕਹਿਣ ਲੱਗਾ ਤੁਹਾਨੂੰ, ਜਿਹਦੇ ਕਰਕੇ ਜਿਹੜਾ ਮਾਈਂਡ ਡਿਸਟਰਬ ਰਿਹਾ। ਸੋ ਮੈਂ ਕਹਿੰਦਾ ਇਨਸਾਨ ਉਹ ਹੈ ਜਿਹੜਾ ਸੱਚ ਬੋਲੇ ਅਤੇ ਸਾਹਮਣੇ ਬੋਲੇ, ਠੀਕ ਆ ਨਾ। ਬਾਕੀ ਆਪਾਂ ਉੱਠ ਕੇ ਜੀ ਸਵੇਰੇ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਬਾਅਦ 'ਚੋਂ ਆਪਾਂ ਝੂਠ ਬੋਲੀਏ ਜੀ, ਆਪਣੀ ਗਲਤੀਆਂ ਨੂੰ ਲੁਕਾਈਏ ਅਤੇ ਕਿਸੇ ਨੂੰ ਕੁਛ ਦੱਸੀਏ, ਠੀਕ ਹੈ ਨਾ। ਸੋ ਉਹ ਇੱਕ ਗੁਰੂ ਵਾਲਾ ਕੰਮ ਨਹੀਂ ਹੈਗਾ, ਠੀਕ ਹੈ ਨਾ। ਸੋ ਇੱਕ ਕਹਿ ਲਓ ਕਿ ਮੂੰਹ ਮੇ ਰਾਮ ਰਾਮ ਬਗਲ ਮੇ ਛੁਰਾ, ਹੱਥ 'ਚ ਮਾਲਾ ਅਤੇ ਦਿਮਾਗ 'ਤੇ ਕੁਛ, ਉਹ ਗੱਲ ਢੋਂਗੀਪਨ ਵਾਲਾ ਹੈਗਾ ਵਾ, ਠੀਕ ਆ। ਬਾਕੀ ਜਾਦੂ ਟੂਣੇ ਵਾਲਿਆਂ ਤੋਂ ਵੀ ਬਚ ਕੇ ਰਿਹਾ ਕਰੋ, ਕੋਈ ਪਤਾ ਨਹੀਂ ਹੁੰਦਾ, ਠੀਕ ਹੈ ਨਾ। ਸੋ ਰੱਬ ਦਾ ਨਾਂ ਲਿਆ ਕਰੋ, ਸਭ ਤੋਂ ਇੰਪੋਰਟੈਂਟ ਹੈ ਰੱਬ ਦਾ ਨਾਂ। ਪੈਸਾ ਧੇਲਾ ਵੀ ਨਹੀਂ ਹੈਗਾ ਤਾਂ ਰੱਬ ਜਿਹੜਾ ਵਾ ਉਹ ਪੈਸੇ ਧੇਲੇ ਨੂੰ ਨਹੀਂ ਵੇਖਦਾ, ਉਹ ਬੰਦੇ ਦੇ ਮਨ ਨੂੰ ਵੇਖਦਾ, ਠੀਕ ਹੈ ਜੀ। ਸੋ ਇਹ ਉਹ ਇਹ ਵੀ ਨਹੀਂ ਵੇਖਦਾ ਕਿ ਸਵੇਰੇ ਉੱਠ ਕੇ ਤੁਸੀਂ ਆਓ। ਰੱਬ ਦਾ ਨਾਂ ਇਹ ਹੈ ਕਿ ਜਿਹੜਾ ਚੰਗੇ ਦਿਲੋਂ ਮਨੋਂ। ਹਾਂ, ਇਹ ਵੀ ਆ ਕਿ ਜੇ ਤੁਹਾਡੇ ਕੋਲ ਰੱਬ ਦਾ ਨਾਂ ਨਹੀਂ ਵੀ ਲਿਆ ਜਾਂਦਾ, ਤੁਸੀਂ ਆਪਣੇ ਕੰਮ ਦੇ ਵਿੱਚ ਵਧੀਆ ਚੱਲਣ ਦੇ, ਇਮਾਨਦਾਰੀ ਵਿਖਾਉਂਦੇ ਹੋ ਨਾ, ਤਾਂ ਤੁਹਾਡਾ ਕਰਮ ਹੀ ਜਿਹੜਾ ਵਾ ਉਹ ਵੀ ਇੱਕ ਪੂਜਾ ਵਾ, ਠੀਕ ਹੈ ਨਾ। ਸੋ ਵਧੀਆ ਮਤਲਬ ਕਿ ਚੱਲੋ, ਅਤੇ ਬਾਕੀ ਜਿਹੜਾ ਵਾ ਜਿਵੇਂ ਦਾ ਕੋਈ ਕਰਦਾ ਵਾ ਉਵੇਂ ਦਾ ਉਹਦੇ ਨਾਲ ਹੁੰਦਾ ਵਾ, ਕਿਉਂਕਿ ਜਿਹਦਾ ਜਿਹੜਾ ਕਰਮਾ ਨਾ, ਕਰਮਾ ਕਦੀ ਰਿਸ਼ਵਤ ਨਹੀਂ ਲੈਂਦਾ। ਅੱਜ ਆਪਾਂ ਕਿਸੇ ਨਾਲ ਮਾੜਾ ਕਰਾਂਗੇ ਨਾ, ਫਿਰ ਆਉਣ ਵਾਲੇ ਟਾਈਮ 'ਤੇ ਸਾਡੇ ਨਾਲ ਮਾੜਾ ਹੋਣਾ, ਠੀਕ ਹੈ ਨਾ। ਕਰਮਾ ਸਿਰਫ ਤੁਹਾਨੂੰ ਇੱਕ ਮੱਤ ਦਿੰਦਾ ਵਾ, ਠੀਕ ਹੈ। ਸੋ ਜੇ ਮੇਰੀਆਂ ਕਈਆਂ ਗੱਲਾਂ ਥੋੜ੍ਹੀਆਂ ਗਲਤ ਲੱਗੀਆਂ ਹੋਣ ਤਾਂ ਵੀਰ ਆਪਣੇ ਨੂੰ ਜਿਹੜਾ ਵਾ ਛੋਟਾ ਸਮਝ ਕੇ ਮਾਫ ਕਰ ਦੇਣਾ। ਹਾਂ, ਸਲਾਹ ਜ਼ਰੂਰ ਦੇ ਦਿਓ ਭਾਵੇਂ, ਠੀਕ ਹੈ ਨਾ। ਸੋ thank you. ਅੱਜ ਥੋੜ੍ਹਾ ਗੇਨ ਹੋਏ ਆ, ਨਵੇਂ ਜੁੜੇ ਆ family member. So thanks madam, thanks sir. ਤੋ ਮੈਨੂੰ ਪਤਾ ਕਿਹਨਾਂ ਨੇ ਕੀਤਾ ਸੀ ਅੱਜ ਮੈਨੂੰ ਸਪੋਰਟ, ਉਹ ਵਧੀਆ ਵਾ। ਸੋ thank you. ਅਤੇ ਹੁਣ ਟਾਈਮ ਜਿਹੜਾ ਵਾ ਸਾਢੇ ਦਸ ਹੋ ਗਏ ਆ, ਅਤੇ ਹੁਣ ਚਲਾਉਣੀ ਆਪਾਂ ਥੋੜ੍ਹੀ ਦੇਰ ਸਨੈਪਚੈਟ, ਵੀਡੀਓ ਵੀ ਐਡੀਟਿੰਗ ਕਰਨੀ ਆ। ਸੋ ਬਾਹਰ ਰਾਤ ਹੋ ਗਈ ਆ, ਥੱਲੇ ਗਲੀ 'ਚ ਕਿਸੇ ਦੇ ਝਗੜਾ ਚੱਲਦਾ ਪਿਆ। ਸੋ ਕਲੇਸ਼ ਚੰਗਾ ਨਹੀਂ ਹੁੰਦਾ, ਸੋ ਕਲੇਸ਼ ਨਾ ਹੀ ਹੋਏ ਕਿ ਘਰ, ਰੱਬ ਮਿਹਰ ਹੀ ਕਰੇ, ਬਹੁਤ ਮਾੜਾ ਹੁੰਦਾ ਵਾ ਕਲੇਸ਼। ਬਾਕੀ ਸੋ ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਫਿਰ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਸਵੇਰੇ ਆਪਾਂ ਜਾਣਾ ਵਾ ਗੁਰੂ ਘਰ, ਸੋ ਸਵੇਰੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਸੇਵਾ ਕਰਾਂਗੇ ਨਾਲੇ। ਤੋ ਚੰਗਾ ਫਿਰ, okay bye, see you, tata, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ।